ਚਲੋ ਜੀ, ਵਿਆਹਾਂ ਸ਼ਾਦੀਆਂ ਦਿਨ ਆ ਗਏ। ਹੁਣ ਤੁਸੀਂ ਦੇਣ ਲੈਣ ਲਈ ਕੱਪੜਾ ਲੈਣਾ, ਤੁਸੀਂ ਵਿਆਹ ਸ਼ਾਦੀ ਲਈ ਕੱਪੜਾ ਲੈਣਾ, ਤੁਸੀਂ ਨੌਗੇ ਲੈਣੇ ਆ। ਉਹ ਤੁਸੀਂ ਕੀ ਸੋਚੀ ਜਾਂਦੇ ਹੋ ਵੀ ਜਾਈਏ ਕਿੱਥੇ, ਸ਼ਾਪਿੰਗ ਕਰੀਏ ਕਿੱਥੋਂ? Vakhra Style ਬਾਈ, Vakhra Style Jandiala Guru ਚ ਆ ਜਾਓ, ਜਿੱਥੇ ਅੱਧੇ ਰੇਟਾਂ ਦੇ ਕੱਪੜਾ ਆ। ਜਿਹੜੇ ਬਾਜ਼ਾਰਾਂ 'ਚ ਜਾ ਕੇ ਸੱਤ ਸੱਤ ਸੌ ਰੁਪਏ ਦੇ ਸੂਟ ਲੈਂਦੇ ਹੋ, ਲੈ ਜਾਓ ਸਾਢੇ ਤਿੰਨ ਤਿੰਨ ਸੌ 'ਚ।
ਹੁਣ ਘਰਾਂ 'ਚ ਆ ਕੇ ਵਿਆਹ ਦਾਜਵਰੀ ਦੇ ਕੱਪੜੇ ਲੈਣੇ ਆ ਤਾਂ ਆਉਣਾ Vakhra Style ਜੰਡਿਆਲੇ ਗੁਰੂ ਆ ਭਾਜੀ। ਆ ਜਿਹੜੇ ਸੱਤ ਸੱਤ ਸੌ ਦੇ ਸੀ, ਸੱਤ ਸੱਤ ਸੌ ਦੇ ਦੋ ਕਰਤੇ, ਸੱਤ ਸੱਤ ਸੌ ਦੇ ਦੋ ਕਰਤੇ।
ਦੇਖੋ, ਜਿੰਨੇ ਦਾ ਬਾਜ਼ਾਰ 'ਚ ਇੱਕ, ਉੱਥੇ ਉਨੇ ਦੇਣੇ ਦੋ, ਮਤਲਬ ਇੱਕ ਸੂਟ ਦੇ ਨਾਲ ਇੱਕ ਸੂਟ ਕਰਤਾ ਫ੍ਰੀ। ਛੇਤੀ ਆ ਜਾਓ। ਜਿਹੜਾ ਤੁਸੀਂ ਦੇਣ ਲੈਣ ਲਈ ਕੱਪੜਾ ਬਾਜ਼ਾਰ 'ਚ ਜਾ ਕੇ ਪੰਜਾਹ ਪੰਜਾਹ ਹਜ਼ਾਰ ਦਾ ਲੈਣਾ, ਸਾਡੇ ਕੋਲ ਆਓ ਬਾਈ, ਵੀਹ ਹਜ਼ਾਰ ਦੇ ਕੇ ਭੇਜਾਂਗੇ।
ਸ਼ਿਮਰ ਦਾ ਕੱਪੜਾ ਚਾਹੇ ਕ੍ਰਸ਼ ਦਾ ਕੱਪੜਾ ਲੈ ਲਓ, ਡਿਜ਼ਾਈਨ ਬਹੁਤ ਸੋਹਣੇ ਆ, ਰੰਗ ਬਹੁਤ ਪਿਆਰਾ ਵਾ। ਜਿਹੜੇ ਬਾਜ਼ਾਰਾਂ 'ਚ ਪੰਦਰਾਂ ਪੰਦਰਾਂ ਸੌ ਦੇ ਇੱਕ, ਅਸੀਂ ਕਰਦੇ ਸਾਢੇ ਛੇ ਸੌ ਰੁਪਇਆ।
ਦੇਖੋ ਜੀ, ਇੱਕ ਪਾ ਦੂਜਾ ਧੋ, ਕੋਈ ਇਹਦਾ ਪੰਦਰਾਂ ਸੌ ਨਹੀਂ, ਕੋਈ ਸੋਲਾਂ ਸੌ ਨਹੀਂ, ਸਾਡੇ ਕੋਲ ਸਾਢੇ ਸੱਤ ਸੌ ਰੁਪਏ 'ਚ ਲੈ ਜਾਓ। ਐਦਾਂ ਦੇ ਸੂਟ ਸਾਢੇ ਸੱਤ ਸੱਤ ਸੌ ਰੁਪਏ ਦੇ ਰਹੇ ਆ, ਕਿਉਂਕਿ ਫਾਇਦਾ ਕਰਨਾ, ਫਾਇਦਾ ਕਰਨਾ ਭੈਣਾਂ ਭਰਾਵਾਂ ਦਾ ਫਾਇਦਾ।
ਬਨਾਰਸੀ ਬਨਾਰਸੀ ਸੂਟ ਭਾਜੀ, ਬਾਜ਼ਾਰਾਂ ਦੇ ਵਿੱਚ ਤਾਂ ਪੁੱਛੋ ਹੀ ਨਾ ਕਿੰਨੀ ਲੁੱਟ ਚੱਲਦੀ ਆ। ਬਨਾਰਸੀ ਸੂਟ, ਬਨਾਰਸੀ ਦੁਪੱਟਾ, ਰੇਟ ਸਾਡਾ ਸਾਢੇ ਅੱਠ ਸੌ ਰੁਪਏ ਦਾ, ਚੈਲੰਜ ਕਰਕੇ ਕਹਿੰਦੇ ਆ।
ਆਹ ਦੇਖੋ ਜੀ, ਸ਼ਿਮਰ ਦੇ ਸੂਟ ਆ ਗਏ ਆ। ਕੋਈ ਇਹਦਾ ਅਠਾਰਾਂ ਸੌ ਮੰਗਦਾ, ਕੋਈ ਦੋ ਹਜ਼ਾਰ ਮੰਗਦਾ, ਸਾਢੇ ਸੱਤ ਸੌ, ਅੱਠ ਸੌ, ਸਾਢੇ ਅੱਠ ਸੌ ਇੰਨੀਆਂ ਕੁ ਰੇਂਜਾਂ 'ਚ ਦੇ ਰਹੇ ਆ। ਸ਼ਿਮਰ ਦੇ ਸੂਟਾਂ ਦੇ ਡਿਜ਼ਾਈਨ ਚੈੱਕ ਕਰ ਲਓ, ਕਿੰਨੀ ਪਿਆਰੀ ਵੈਰਾਈਟੀ ਆ ਗਈ ਆ।
ਦੇਖੋ ਜੀ, ਰੈੱਡ ਸੂਟ ਕਹਿੰਦੇ ਬਾਜ਼ਾਰਾਂ 'ਚ ਜਾਈਏ ਤਾਂ ਅਸੀਂ, ਕੋਈ ਕਹਿੰਦਾ ਦਸ ਹਜ਼ਾਰ ਦਾ, ਕੋਈ ਕਹਿੰਦਾ ਪੰਜ ਹਜ਼ਾਰ ਦਾ, ਕੋਈ ਕਹਿੰਦਾ ਪੈਂਤੀ ਸੌ ਦਾ।
ਹੂੰ
ਭਾਜੀ ਅਸੀਂ ਰੈੱਡ ਸੂਟ ਦੇ ਦੇਣਾ ਬਾਰਾਂ ਸੌ ਪਝੱਤਰ ਰੁਪਏ ਦਾ।
ਅੱਛਾ, ਬਾਰਾਂ ਸੌ ਪਝੱਤਰ ਦੇ ਦੇਣਾ ਤੁਸੀਂ।
ਭਾਜੀ ਬਾਰਾਂ ਸੌ ਪਝੱਤਰ 'ਚ ਹੈਵੀ ਰੈੱਡ ਸੂਟ ਦੇ ਦੇਣਾ, ਹੈਵੀ ਦੁਪੱਟੇ ਦੇ ਨਾਲ।
ਆਹ ਦੇਖੋ ਜੀ, ਬਾਰਾਂ ਸੌ ਪਝੱਤਰ ਦੇ ਵਿੱਚ ਹੋਰ ਵੀ ਡਿਜ਼ਾਈਨ ਕਿੰਨੇ ਪਿਆਰੇ ਪਿਆਰੇ ਆ। ਬਾਰਾਂ ਸੌ ਪਝੱਤਰ 'ਚ ਦੇ ਰਹੇ ਆ ਜੀ। ਬਾਈ ਬਾਈ ਸੌ ਵਾਲੇ ਸੂਟ ਇੱਕ ਇੱਕ ਹਜ਼ਾਰ ਰੁਪਈਆ ਬਾਜ਼ਾਰ ਨਾਲੋਂ ਸਸਤਾ ਕਰਤਾ ਰੇਟਾਂ 'ਚ।
ਆ ਚੱਕੋ ਭਾਜੀ, ਮੋਰਾਂ ਵਾਲਾ ਸੂਟ ਹੈ, ਬਾਜੂ ਪਹੁੰਚੇ ਬਣੇ ਵੇ ਆ, ਚੈੱਕ ਕਰਵਾ ਦਿੰਦੇ ਆ। ਚੈੱਕ ਕਰ ਬਈ ਕੈਮਰੇ ਵਾਲਿਆ, ਬਾਰਾਂ ਸੌ ਪਝੱਤਰ ਰੁਪਏ ਦਾ ਪੰਜ ਹਜ਼ਾਰ ਵਾਲਾ ਸੂਟ ਭਾਜੀ।
ਹਾਂਜੀ, ਇਹਦੇ ਵਿੱਚ ਰੰਗ ਬਹੁਤ ਆ, ਡਿਜ਼ਾਈਨ ਵੱਖੋ ਵੱਖਰੇ ਆ।
ਐ ਲੋ ਰੰਗ
ਆਹ ਦੇਖੋ, ਰੰਗ ਵੀ ਚੈੱਕ ਕਰ ਲਓ, ਮੋਰਾਂ ਵਾਲਾ ਸੂਟ।
ਭਾਜੀ, ਫੁੱਲੀ ਹੈਵੀ ਸੂਟ ਹੈ। ਬਾਜ਼ਾਰਾਂ 'ਚ ਤਿੰਨ ਤਿੰਨ ਹਜ਼ਾਰ ਦਾ, ਅਸੀਂ ਦੇਣੇ ਆ ਤਿੰਨ ਹਜ਼ਾਰ ਦੇ ਦੋ ਸੂਟ, ਚਾਹੇ ਰੈੱਡ ਲੈ ਲਓ ਚਾਹੇ ਮਹਿਰੂਨ ਲੈ ਲਓ ਜੀ।
ਭੈਣਾਂ ਭਰਾਵਾਂ ਲਈ ਮਾਝੇ ਦੀ ਧਰਤੀ ਦੇ ਸਭ ਤੋਂ ਵੱਡਾ ਸ਼ੋਰੂਮ, ਇੱਕੋ ਹੀ ਛੱਤ ਹੇਠਾਂ ਸਾਰੀ ਵੈਰਾਈਟੀ ਦੇ ਦੇਣੀ ਆ।
ਦੇਖੋ ਜੀ, ਡਿਜ਼ਾਈਨ ਨਵੇਂ ਨਵੇਂ ਮਿਲਣਗੇ, ਚਾਹੇ ਅੰਬੀਆਂ ਸ਼ੰਬੀਆਂ ਵਾਲੇ ਲੈ ਲਓ, ਚਾਹੇ ਇਦਾਂ ਦੇ ਹੈਂਡ ਵਰਕ। ਕਿਆ ਬਾਤ ਹੀ ਸੂਟ ਹੈ ਜੀ, ਮੋਤੀ ਮੋਤੀ ਜੜੇ ਵੇ, ਸੋਹਣੇ ਸੋਹਣੇ ਦੁਪੱਟੇ, ਸੋਹਣੇ ਸੋਹਣੇ ਬਾਟਮਾਂ ਬਣੀਆਂ ਭਾਜੀ, ਅਲੱਗ ਵੱਖਰਾ ਸਟਾਈਲ ਵੱਖਰਾ ਹੀ ਆ। ਹੁਣ ਆਹ ਸੂਟ ਦੇਖ ਲਓ ਭਾਜੀ, ਤਿੰਨ ਤਿੰਨ ਚਾਰ ਚਾਰ ਹਜ਼ਾਰ ਜੇ ਭਾਅ ਇਹਦਾ ਅਸੀਂ ਦੇਣਾ ਸਿਰਫ ਪੱਚੀ ਸੌ ਰੁਪਏ ਦਾ, ਚੈਲੰਜ ਕਰਕੇ ਕਹਿੰਦੇ ਆ, ਕਿਸੇ ਨੇ ਨਹੀਂ ਪੱਚੀ ਸੌ ਦਾ ਦੇਣਾ।
ਸੋ ਦੇਖੋ, ਇਹ ਸੂਟਾਂ ਨਾਲ ਸ਼ਰਾਰੇ, ਗਰਾਰੇ, ਲਹਿੰਗੇ, ਗਾਊਨ, ਡਰੈਸਾਂ ਦੇ ਉੱਤੇ ਵੀ ਬਹੁਤ ਵੱਡੇ ਆਫਰਾਂ, ਕਿਉਂਕਿ ਰੇਟ ਸਾਡੇ ਬਾਜ਼ਾਰ ਨਾਲੋਂ ਬਾਹਲੇ ਹੀ ਘੱਟ ਆ। ਆ ਜਿਹੜੇ ਬਾਜ਼ਾਰ 'ਚ ਤੁਸੀਂ ਲੈਂਦੇ ਹੋ ਪਚਵੰਜਾ ਸੌ, ਪੰਜ ਹਜ਼ਾਰ, ਪੰਤਾਲੀ ਸੌ, ਸਾਡੇ ਕੋਲ ਆ ਜਾਓ ਬਾਈ ਬਾਈ ਸੌ, ਚੌਵੀ ਸੌ, ਪੱਚੀ ਪੱਚੀ ਸੌ ਦੇ ਵਿੱਚ ਡਰੈਸਾਂ ਦੇ ਦੇਣੀਆਂ। ਸ਼ਰਾਰੇ ਗਰਾਰਿਆਂ ਦੇ ਵਿੱਚ ਵੀ ਟੌਪ ਦੀ ਵੈਰਾਈਟੀ ਆ ਚੁੱਕੀ ਆ।
ਦੇਖੋ ਜੀ, ਡਿਜ਼ਾਈਨਿੰਗ ਪਿਆਰੀ ਪਿਆਰੀ ਹੈ, ਡਿਜੀਟਲ ਕਨਸੈਪਟ ਹੈ। ਸਾਡੇ ਕੋਲ ਪੱਚੀ ਸੌ ਰੁਪਏ ਤੋਂ ਲੈ ਕੇ ਪੰਜਾਹ ਹਜ਼ਾਰ ਤੱਕ ਦੀਆਂ ਡਰੈਸਾਂ ਲਗਜ਼ਰੀ ਮਿਲ ਜਾਣਗੀਆਂ। ਹੁਣ ਵੱਖਰੇ ਸਟਾਈਲ ਤੇ ਇਹ ਨਾ ਸੋਚਿਓ ਇਕੱਲੇ ਸੂਟ ਹੀ ਮਿਲਦੇ ਆ, ਡਰੈਸਾਂ ਹੈਵੀ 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 ਡਰੈਸਾਂ, ਲਹਿੰਗੇ, ਗਾਊਨ, ਸ਼ਰਾਰੇ, ਗਰਾਰੇ, ਸਾਰਾ ਕੁਝ ਹੀ ਇੱਕ ਛੱਤ ਹੇਠਾਂ ਮਿਲਦਾ। ਕੋਟ ਪੈਂਟ, ਕੁੜਤੇ ਪਜਾਮੇ, ਸ਼ੇਰਵਾਨੀਆਂ, ਬਾਸਕਟ। ਹੁਣ ਦੇਰੀ ਨਾ ਕਰੋ, ਤੁਹਾਡਾ ਇੱਕੋ ਇੱਕ ਫਾਇਦੇ ਦਾ ਨਾਮ ਹੈ ਵੱਖਰਾ ਸਟਾਈਲ, ਵੱਖਰਾ ਫੈਸ਼ਨ, ਵੱਖਰਾ ਸਟਾਈਲ।
ਸੋ ਜੰਡਿਆਲੇ ਗੁਰੂ ਵੱਖਰਾ ਸਟਾਈਲ ਤੇ ਆ ਜਾਓ, ਬਹੁਤ ਵੱਡੀਆਂ ਆਫਰਾਂ। ਦਸ ਅਕਤੂਬਰ ਤੋਂ ਪਹਿਲਾਂ ਚਾਹੇ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਦਾਜ ਬਰੀ ਦੇਣ ਲੈਣ ਕਰਨਾ, ਚਾਹੇ ਤੁਸੀਂ ਲੈਣਾ ਕਰਵਾ ਚੌਥ ਦੇ ਲਈ ਕੱਪੜਾ, ਸਾਰਿਆਂ ਦੇ ਬਹੁਤ ਵੱਡੇ ਫਾਇਦੇ ਹੋਣੇ।